ਪੰਜਾਬ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਜਿੱਥੇ ਪੰਜਾਬ ਸਿੱਖ ਸੰਸਥਾਵਾਂ, ਸੰਪਰਦਾਵਾਂ ਅਤੇ ਹੋਰ ਐਨਜੀਓ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚ ਕੇ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ, ਉੱਥੇ ਹੀ ਅੱਜ ਹਲਕਾ ਰਾਜਾ ਸਾਂਸੀ ਦੀ ਪਿੰਡ ਭਿੰਡੀ ਸੈਦਾਂ ਦੇ ਵਿੱਚ ਸਾਬਕਾ ਕ੍ਰਿਕਟਰ ਅਤੇ ਰਾਜ ਸਭਾ ਮੈਂਬਰ ਹਰਭਜਨ ਸਿੰਘ ਭੱਜੀ ਪਹੁੰਚੇ, ਜਿਨ੍ਹਾਂ ਵੱਲੋਂ ਹੜ੍ਹ ਪੀੜਤ ਨੂੰ ਦੋ ਐਂਬੂਲੈਂਸ ਅਤੇ ਰਾਹਤ ਸਮੱਗਰੀ ਵੰਡੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਸਾਬਕਾ ਕ੍ਰਿਕਟਰ ਅਤੇ ਰਾਜ ਸਭਾ ਮੈਂਬਰ ਹਰਭਜਨ ਸਿੰਘ ਨੇ ਕਿਹਾ ਕਿ ਅੱਜ ਦੋ ਐਂਬੂਲੈਂਸ ਅਤੇ ਰਾਹਤ ਸਮੱਗਰੀ ਦਿੱਤੀ ਗਈ ਹੈ, ਉਸ ਵਿੱਚ ਸਾਰਿਆਂ ਦੁਆਰਾ ਆਪਣੇ ਯੋਗਦਾਨ ਪਾਇਆ ਗਿਆ। ਉਹਨਾਂ ਅੱਗੇ ਕਿਹਾ, ਹਰ ਪੰਜਾਬੀ ਨੂੰ ਇਸ ਵੇਲੇ ਹਰ ਪੰਜਾਬੀ ਨੂੰ ਗਰਾਊਂਡ ਜ਼ੀਰੋ ਤੋਂ ਆ ਕੇ ਹੜ੍ਹ ਪੀੜਤਾਂ ਦੀ ਸਾਰ ਲੈਣੀ ਚਾਹੀਦੀ ਹੈ।
ਐਂਬੂਲੈਂਸ ਲੈ ਕੇ ਆਏ, ਹੋਰ ਵੀ ਆਪ।
ਸਭ ਤੋਂ ਪਹਿਲਾਂ ਜੀ ਮੈਂ ਸਾਰਿਆਂ ਨੂੰ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਭਾਜੀ ਉਹਨਾਂ ਦਾ ਸ਼ੁਕਰੀਆ ਕਰਦਾ, ਡਾਕਟਰ ਸਵਾਈਮਾਨ ਸਿੰਘ ਜੀ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਇੰਨੇ ਦਿਨਾਂ ਤੋਂ ਟੀਮਾਂ ਲਾਈਆਂ ਹੋਈਆਂ ਜਿਹੜੇ ਪੰਜਾਬ ਦੇ ਹਰ ਕੋਨੇ 'ਚ ਜਾ ਜਾ ਕੇ ਸਾਡੇ ਪੰਜਾਬੀਆਂ ਦਾ ਇਲਾਜ ਕਰ ਰਹੇ ਨੇ। ਉਹ ਚਾਹੇ ਅਜਨਾਲਾ ਹੋਵੇ ਜਾਂ ਕੋਈ ਫਾਜ਼ਿਲਕਾ ਵਾਲੀ ਬੈਲਟ ਹੋਵੇ ਜਾਂ ਕਪੂਰਥਲੇ ਵਾਲੀ ਬੈਲਟ ਹੋਵੇ, ਹਰ ਪਾਸੇ ਟੀਮਾਂ ਲੱਗੀਆਂ ਹੋਈਆਂ। ਔਰ ਜਿਹੜੇ ਜਿਹੜੇ ਮੇਰੇ ਭਰਾਵਾਂ ਨੇ ਕਿਸੇ ਵੀ ਤਰੀਕੇ ਦਾ ਸਹਿਯੋਗ ਦਿੱਤਾ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ। ਅਸੀਂ ਛੋਟੀ ਜਿਹੀ ਇੱਕ ਸੁਗਾਤ ਜਿਹੜੀ ਅੱਜ ਦੋ ਐਂਬੂਲੈਂਸ ਦੇ ਰੂਪ ਦੇ ਵਿੱਚ ਲੈ ਕੇ ਆਏ ਇੱਥੇ। 13-13 ਫਾਊਂਡੇਸ਼ਨ ਜਿਹੜੀ ਕਿ ਅਸੀਂ ਸ਼ੁਰੂ ਕੀਤੀ ਹੈ ਗੁਰੂ ਨਾਨਕ ਸਾਹਿਬ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ, ਉਹਨਾਂ ਦੀ ਸੋਚ ਦੇ ਉੱਤੇ ਚੱਲਦੇ ਹੋਏ। ਇਹਦੇ ਵਿੱਚ ਜਿੰਨੇ ਵੀ ਭਰਾਵਾਂ ਨੇ ਮੈਨੂੰ ਡੋਨੇਸ਼ਨ ਦਿੱਤੀ, ਕਿਸੇ ਨੇ 2 ਰੁਪਏ ਦਿੱਤੇ, ਕਿਸੇ ਨੇ 5 ਦਿੱਤੇ, ਬਟ ਉਹ ਲੇਖੇ ਲੱਗੇ ਹੋਏ ਸਾਰੇ ਭਰਾਵਾਂ ਦੇ। ਔਰ ਇਹ ਜ਼ਰੂਰ ਇਹ ਕਿਤੇ ਨਾ ਕਿਤੇ ਤੁਹਾਡੇ ਜਿਹੜੇ ਤੁਸੀਂ ਰੁਪਏ ਲਗਾਏ ਆ, ਚਾਹੇ 2, 5, 1000 ਜਿੰਨੇ ਵੀ ਲਗਾਏ ਆ, ਉਹ ਕਿਤੇ ਨਾ ਕਿਤੇ ਤੁਹਾਨੂੰ ਉਹ ਵਾਹਿਗੁਰੂ ਬਖਸ਼ਿਸ਼ ਕਰੇਗਾ। ਅੱਜ ਅਸੀਂ ਜੁੜੇ ਹਾਂ ਪੰਜਾਬ ਦੇ ਨਾਲ, ਪੰਜਾਬ ਨੂੰ ਖੜਾ ਕਰਾਂਗੇ ਦੁਬਾਰਾ ਔਰ ਪੰਜਾਬੀਆਂ ਦੇ ਹੌਸਲੇ ਬਹੁਤ ਬੁਲੰਦ ਆ। ਮੈਂ ਉਮੀਦ ਕਰਦਾ ਕਿ ਜਲਦੀ ਪੰਜਾਬ ਆਪਣੇ ਪੈਰਾਂ ਤੇ ਖੜਾ ਹੋਵੇਗਾ।
ਬਹੁਤ ਵੱਡਾ ਨੁਕਸਾਨ ਹੋਇਆ, ਤੁਸੀਂ ਲਗਾਤਾਰ ਪੰਜਾਬ ਦੇ ਵੱਖ-ਵੱਖ ਕੋਨਿਆਂ ਤੇ ਜਾ ਰਹੇ ਹੋ, ਅੱਜ ਮਾਝੇ ਦੇ ਵਿੱਚ ਪਹੁੰਚੇ।
ਨੁਕਸਾਨ ਬਹੁਤ ਹੋਇਆ ਜੀ, ਪਰ ਇਹ ਹੈ ਕਿ ਲੋਕਾਂ ਦੇ ਹੌਸਲੇ, ਜਿਵੇਂ ਮੈਂ ਕਿਹਾ, ਬਹੁਤ ਬੁਲੰਦ ਨੇ ਔਰ ਜਿਵੇਂ ਇਦਾਂ ਦੇ ਭਰਾ ਨਾਲ ਖੜੇ ਹੋ ਜਾਣ, ਇਹ ਡਾਕਟਰ ਸਾਹਿਬਾਨ, ਹੋਰ ਜਿੰਨੇ ਵੀ ਵੋਲੰਟੀਅਰ ਕੰਮ ਕਰ ਰਹੇ ਨੇ, ਉਹ ਜਦੋਂ ਖੜੇ ਹੋ ਜਾਂਦੇ ਆ ਤੇ ਫਿਰ ਪੰਜਾਬ ਬਹੁਤ ਦਿਨਾਂ ਤੇ ਬਹੁਤ ਜਲਦੀ ਆਪਣੇ ਪੈਰਾਂ ਤੇ ਖੜੇ ਹੋ ਜਾਏਗਾ। ਔਰ ਜਿਵੇਂ ਮੈਂ ਪਹਿਲਾਂ ਕਿਹਾ, ਮੁਸ਼ਕਲਾਂ ਆਉਂਦੀਆਂ, ਪਰ ਮੁਸ਼ਕਲਾਂ ਸ਼ਾਇਦ ਰੱਬ ਉਹਨਾਂ ਨੂੰ ਹੀ ਦਿੰਦਾ ਜਿਹੜਾ ਮੁਸ਼ਕਲਾਂ ਝੇਲ ਸਕਦੇ ਆ, ਹਨਾ। ਤੇ ਪੰਜਾਬ ਮੁਸ਼ਕਲਾਂ ਤੋਂ ਲੰਘਦੇ ਆਇਆ, ਇਹ ਵੀ ਮੁਸ਼ਕਲ ਨਾ ਪੰਜਾਬ ਇੱਕ ਵਾਰੀ ਫੇਰ ਲੜੇਗਾ ਤੇ ਜਿੱਤ ਕੇ ਬਾਹਰ ਆਏਗਾ।
ਕੁਝ ਲੋਕ ਆ ਰਹੇ, ਕੁਝ ਲੋਕ ਅਜੇ ਵੀ ਬਾਹਰ ਨਹੀਂ ਨਿਕਲੇ, ਉਹਨਾਂ ਨੂੰ ਕੀ ਅਪੀਲ ਕਰੋਗੇ ਤੁਸੀਂ ਆਪਣੇ ਵੱਲੋਂ?
ਮਾਫ ਕਰਨਾ ਜੀ, ਮੈਂ ਸੁਣਿਆ ਨਹੀਂ।
ਮੈਂ ਕਿਹਾ ਕੁਝ ਲੋਕ ਆ ਰਹੇ, ਜਿਵੇਂ ਤੁਸੀਂ ਆ ਰਹੇ ਹੋ, ਤੁਹਾਡੇ ਸਾਥੀ ਵੀ ਆ ਰਹੇ, ਪਰ ਕੁਝ ਅਜੇ ਨਹੀਂ ਪਹੁੰਚੇ, ਉਹਨਾਂ ਨੂੰ ਕੀ ਅਪੀਲ ਹੋਈ?
ਜਿਹੜੇ ਵੀਰ ਮੇਰੇ ਨਹੀਂ ਪਹੁੰਚੇ ਹਲੇ ਤੱਕ ਸੇਵਾ ਕਰਨ ਲਈ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜਰੂਰ ਪਹੁੰਚੋ, ਕਿਸੇ ਨਾ ਕਿਸੇ ਤਰੀਕੇ ਹਿੱਸਾ ਪਾਓ।
ਪਿੰਡ ਕੀ ਭੈਣ ਜੀ?
ਮੇਰਾ ਨਾਮ ਡਾਕਟਰ ਬਖਸ਼ਪ੍ਰੀਤ ਸਿੰਘ ਆ। ਮੈਂ ਡਾਕਟਰ ਸਵੈਮਾਨ ਸਿੰਘ ਹੁਣਿਆਂ ਦੀ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਦੀ ਵੈਟਰਨਰੀ ਟੀਮ ਨੂੰ ਲੀਡ ਕਰ ਰਿਹਾ ਹਾਂ। ਅੱਜ ਸਾਡੇ ਕੋਲ ਹਰਭਜਨ ਕ੍ਰਿਕਟਰ ਸਾਹਿਬ ਜੋ ਸਾਡੇ ਕੋਲ ਪਹੁੰਚੇ ਨੇ, ਉਹ ਆਪਣੀ 13 13 ਫਾਊਂਡੇਸ਼ਨ ਵਿੱਚ ਜੋ ਵੀ ਲੋਕਾਂ ਦਾ ਤਿਲ ਫੁੱਲ ਭੇਟਾ ਲੈ ਕੇ, ਨਾਲ ਆਪਣੀ ਭੇਟਾ ਲੈ ਕੇ, ਉਹਨਾਂ ਨੇ ਸਾਨੂੰ ਦੋ ਐਂਬੂਲੈਂਸਾਂ ਜਿਹੜੀਆਂ ਅੱਜ ਇੱਥੇ ਸੇਵਾ ਵਿੱਚ ਭੇਟ ਕੀਤੀਆਂ ਹਨ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਡਾਕਟਰ ਸਵੈਮਾਨ ਸਿੰਘ ਹੁਣਾਂ ਦਾ ਇੱਕੋ ਹੀ ਮੋਟਿਵ ਆ ਕਿ ਕੋਈ ਵੀ ਜਿੰਦਾ ਜੀਵ ਹੈ ਜਿਹਦੇ ਸਾਹ ਚੱਲਦੇ ਹਨ, ਜੋ ਵੀ ਹੜ੍ਹ ਪ੍ਰਭਾਵਿਤ ਜਾਂ ਕਿਸੇ ਵੀ ਹੋਰ ਕਿਸੇ ਨੈਚੁਰਲ ਕੈਲਾਮਿਟੀ 'ਚ ਪ੍ਰਭਾਵਿਤ ਹੁੰਦੇ ਹਨ, ਉਹਨਾਂ ਨੂੰ ਜਿਹੜੀ ਆ ਹਰ ਸਿਹਤ ਸਹੂਲਤ ਜਿਹੜੀ ਮੁਹੱਈਆ ਕੀਤੀ ਜਾਵੇ, ਜਿਹਦੇ ਵਾਸਤੇ ਸਾਨੂੰ ਇਹ ਜਿਹੜੀਆਂ ਐਂਬੂਲੈਂਸਾਂ ਬਹੁਤ ਹੀ ਮਦਦਗਾਰ ਸਾਬਤ ਹੋਣਗੀਆਂ ਕਿ ਕੁਝ ਜਗ੍ਹਾਵਾਂ ਨੇ ਜਿੱਥੇ ਅਸੀਂ ਖੁਦ ਨਹੀਂ ਪਹੁੰਚ ਸਕਦੇ ਤੇ ਪੇਸ਼ੈਂਟ ਨੂੰ ਇਮੀਡੀਏਟਲੀ ਜ਼ਰੂਰਤ ਹੁੰਦੀ ਆ, ਜਿਹੜਾ ਪੇਸ਼ੈਂਟ ਇਮੀਡੀਏਟਲੀ ਸਾਡੇ ਕੋਲ ਉਸ ਐਂਬੂਲੈਂਸ ਤੇ ਪਹੁੰਚੇਗਾ। ਅਸੀਂ ਬਹੁਤ ਧੰਨਵਾਦ ਹਾਂ ਡਾਕਟਰ ਸਵੈਮਾਨ ਸਿੰਘ ਦਾ, ਨਾਲ ਹੀ ਹਰਭਜਨ ਸਾਹਿਬ ਦਾ ਕਿ ਉਹਨਾਂ ਨੇ ਸਾਨੂੰ ਇਹ ਐਂਬੂਲੈਂਸ ਮੁਹੱਈਆ ਕਰਾਈਆਂ।